ਹਾਂਜੀ, ਹੁਣ ਤੱਕ ਦੀ ਬਹੁਤ ਵੱਡੀ ਅਪਡੇਟ ਆ ਰਹੀ ਹੈ ਸਾਹਮਣੇ ਡੀਆਈਜੀ ਹਰਚਰਨ ਸਿੰਘ ਭੁੱਲਰ। ਜਿਵੇਂ ਕਿ ਡੀਆਈਜੀ ਹਰਚਰਨ ਸਿੰਘ ਭੁੱਲਰ ਤੋਂ ਪੰਜ ਕਰੋੜ ਰੁਪਈਆ ਬਰਾਮਦ ਹੁੰਦਾ ਤੇ ਦੋ ਕਿਲੋ ਸੋਨਾ ਤੇ ਕਈ ਮਹਿੰਗੀਆਂ ਘੜੀਆਂ ਤੇ ਹਥਿਆਰ ਬਰਾਮਦ ਹੁੰਦੇ ਆ। ਤੇ ਪਰ ਹੁਣ ਇੰਨਾ ਪੈਸਾ ਆਇਆ ਕਿੱਥੋਂ, ਸਾਰੀ ਗੱਲਬਾਤ ਸਾਂਝੀ ਕਰਨ ਜਾ ਰਹੇ ਆ ਤੇ ਜਿਹਦੇ ਵਿੱਚ ਹੁਣ ਬਹੁਤ ਵੱਡੀਆਂ ਗੱਲਾਂ ਦੇ ਖੁਲਾਸੇ ਹੋਣ ਜਾ ਰਹੇ ਆ। ਪਹਿਲਾਂ ਵੀਡੀਓ ਸਾਂਝੀ ਕਰ ਦਈਏ, ਫਿਰ ਕਰਦੇ ਹਾਂ ਅੱਗੇ ਗੱਲਬਾਤ।
ਪੁਲਿਸ ਦੀ ਨੌਕਰੀ ਦੇ ਵਿੱਚ ਐਸਾ ਕੀ ਖਾਸ ਹੈ, ਖਾਸ ਤੌਰ ਤੇ ਜਿਵੇਂ ਜਿਵੇਂ ਅਹੁਦੇ ਵੱਧਦੇ ਜਾਂਦੇ ਆ, ਕਿ ਜਦੋਂ ਵੀ ਭਾਰਤ ਦੇ ਵਿੱਚ ਕਿਸੇ ਆਈਪੀਐਸ ਅਧਿਕਾਰੀ ਨੂੰ ਹੱਥ ਪੈਂਦਾ ਤਾਂ ਹਮੇਸ਼ਾ ਰਕਮ ਕਰੋੜਾਂ 'ਚ ਹੀ ਫੜੀ ਜਾਂਦੀ ਹੈ।
ਜਿਹਨੂੰ ਕਹਿੰਦੇ ਆ ਨਾ ਪੰਜਾਬੀ ਦੇ ਵਿੱਚ ਜਲੂਸ ਕੱਢਣਾ ਕਿਸੇ ਦਾ, ਭਗਵੰਤ ਮਾਨ ਸਰਕਾਰ ਦਾ ਇਹ ਜਲੂਸ ਨਿਕਲਿਆ ਕਿਸੇ ਦੇ ਘਰੋਂ ਇੰਨੀ ਜਿਹੜੀ ਸੱਤ ਕਰੋੜ ਦੀ ਨਕਦੀ ਬਰਾਮਦ ਹੋ ਜਾਣਾ। ਅਗਲਾ ਕਹਿੰਦਾ ਤੁਸੀਂ ਤਾਂ ਇਮਾਨਦਾਰ ਕਹਿੰਦੇ ਸੀ। ਹੁਣ ਸੱਤ ਕਰੋੜ ਮੈਨੂੰ ਇਹ ਲੱਗਦਾ ਵੀ ਚਾਰ ਸਾਲ ਹੋਏ ਸਰਕਾਰ ਬਣੀ ਨੂੰ, ਸਾਲ ਰਹਿੰਦਾ ਤੇ ਤਨਖਾਹ ਤੇ ਤਾਂ ਹੋਣੀ ਨਹੀਂ ਉਹ। ਤੇ ਜਿਹੜੇ ਗਹਿਣੇ ਫੜੇ ਗਏ ਨੇ ਜਾਂ ਹੋਰ ਸਮਾਨ ਫੜਿਆ ਜਾਏਗਾ, ਉਹਦੀ ਫਾਈਲਾਂ ਬਣ ਕਿਲੋਆਂ ਸੋਨਾ।
ਕਿਲੋਆਂ 'ਚ ਸੋਨਾ,
ਕਹਿੰਦਾ ਮੁੱਖ ਮੰਤਰੀ ਦੇ ਸਿਰਹਾਣੇ ਦੇ ਥੱਲੇ ਆ ਨਾ ਜ਼ਿਲ੍ਹਾ, ਇਹ ਨਾਲ ਲੱਗਦਾ ਜਮਾਂ ਰੋਪੜ, ਉੱਥੇ ਦਾ ਆਈਜੀ ਦਾ ਫੜਿਆ ਜਾਣਾ, ਉਹਦੇ ਵਿੱਚ ਜਿਹੜਾ ਹੈਗਾ ਜਿਹੜੀਆਂ ਵਿਰੋਧੀ ਨੇ ਉਹਨਾਂ ਦਾ ਵੀ ਕਿਤੇ ਨਾ ਕਿਤੇ ਰੋਲ ਪਲੇ ਹੌਲੀ ਹੌਲੀ ਸਾਹਮਣੇ ਆ ਜਾਏਗਾ। ਤੇ ਕਿਉਂਕਿ ਇੱਕ ਵਪਾਰੀ ਦਾ ਮੈਨੂੰ ਲੱਗਦਾ ਵੀ ਐਡਾ ਜੇਰਾ ਨਹੀਂ ਉਹ ਵੀ ਉਹ ਆਪਣਾ ਬਿਜ਼ਨਸ ਡਿਮੋਲਿਸ਼ ਕਰਕੇ ਜਾਂ ਕਿਲੇ ਨੂੰ ਢਾਹ ਕੇ ਇੱਕ ਆਈਜੀ ਨੂੰ ਫਸਾ ਦੇ। ਪੰਜਾਬ ਪੁਲਿਸ ਦਾ ਇੱਕ ਵੱਡਾ ਅਧਿਕਾਰੀ ਆਪ ਦੇ ਇੱਕ ਵੱਡੇ ਆਗੂ ਦੇ ਵਿਆਹ 'ਚ ਸ਼ਗਨ ਹੀ ਬਹੁਤ ਮੋਟਾ ਦੇ ਆਇਆ ਸੀਗਾ। ਹੁਣ ਆਪ ਕਰੋੜਾਂ 'ਚ।
ਕਹਿੰਦੇ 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 ਕਰੋੜਾਂ 'ਚ,
ਮੈਂ ਕਹਿੰਦੇ ਮੈਂ ਪੁੱਛਿਆ ਕਿਸੇ ਸੱਜਣ ਨੂੰ, ਇਹਨਾਂ ਦੇ ਦੇਖੋ ਜਿਹੜੀ ਪੁਲਿਸ ਦੇ ਵਿੱਚ ਗਰੁੱਪ ਨੇ ਉਹ ਧੜੇ ਦੱਸਦੇ ਨੇ। ਮੈਂ ਕਿਹਾ ਯਾਰ ਇੰਨਾ ਕੈਸ਼ ਕਿਵੇਂ ਚਲੇ ਗਿਆ? ਉਹ ਕਹਿੰਦੇ ਬਾਈ ਜੀ ਗੱਡੀਆਂ 'ਚ ਰੱਖ ਕੇ ਲੈ ਗਏ ਨੇ, ਟਰੈਵਲ ਕਰਕੇ ਗਿਆ, ਦੋ ਸਟੇਟਾਂ ਲੰਘਿਆ। ਬਿਊਰੋਕ੍ਰੇਸੀ ਅਤੇ ਪੋਲੀਟੀਸ਼ਨ ਜਿਹੜੇ ਵੱਡੇ ਨੇ, ਜਿਹੜੇ ਆਪਣੇ ਆਪ ਨੂੰ ਪੰਜਾਬ ਦੇ ਰਾਖੇ ਕਹਾਉਂਦੇ ਨੇ, ਉਹਨਾਂ ਨੇ ਪਰਸ਼ੂਰਾਮ ਵਾਲਾ ਗੜਾਸਾ, ਉਹ ਤਾਂ ਜ਼ਾਲਮਾਂ ਨੂੰ ਸੁਧਾਰਦਾ ਸੀ, ਇਹਨਾਂ ਨੇ ਲੋਕਾਂ ਨੂੰ ਮਾਰ ਕੇ ਪੈਸਾ ਇਕੱਠਾ ਕਰਨ ਦਾ ਠੇਕਾ ਲਿਆ।
ਤੁਸੀਂ ਜੁੜੇ ਹੋ ਅੱਖਰ ਦੇ ਨਾਲ ਤੇ ਮੈਂ ਹਾਂ ਨਵਰੀਤ ਸਵੀਆ। ਪੰਜਾਬ ਦੇ ਵਿੱਚ ਇੱਕ ਗ੍ਰਿਫਤਾਰੀ ਹੁੰਦੀ ਹੈ ਡੀਆਈਜੀ ਭੁੱਲਰ ਦੀ, ਉਹ ਤੋਂ ਬਾਅਦ ਬਹੁਤ ਗੱਲਾਂ, ਬਹੁਤ ਚਰਚਾਵਾਂ ਛਿੜਦੀਆਂ, ਪਰ ਸਵਾਲ ਖੜੇ ਹੁੰਦੇ ਆ ਕਿ ਪੁਲਿਸ ਦੀ ਨੌਕਰੀ ਦੇ ਵਿੱਚ ਐਸਾ ਕੀ ਖਾਸ ਹੈ, ਖਾਸ ਤੌਰ ਤੇ ਜਿਵੇਂ ਜਿਵੇਂ ਅਹੁਦੇ ਵੱਧਦੇ ਜਾਂਦੇ ਆ, ਕਿ ਜਦੋਂ ਵੀ ਭਾਰਤ ਦੇ ਵਿੱਚ ਕਿਸੇ ਆਈਪੀਐਸ ਅਧਿਕਾਰੀ ਨੂੰ ਹੱਥ ਪੈਂਦਾ ਤਾਂ ਹਮੇਸ਼ਾ ਰਕਮ ਕਰੋੜਾਂ 'ਚ ਹੀ ਫੜੀ ਜਾਂਦੀ ਹੈ। ਮੈਂ ਇਕੱਲੀ ਇੱਕ ਘਟਨਾ ਦੀ ਗੱਲ ਨਹੀਂ ਕਰਦਾ, ਚਾਹੇ ਦਿੱਲੀ ਦੀ ਗੱਲ ਕਰਨਗੇ, ਚਾਹੇ ਬੰਗਾਲ ਦੇ ਵਿੱਚ ਤੇ ਜਾਂ ਜਾਂ ਕਰਨਾਟਕਾ ਦੀ, ਸਾਰੀਆਂ ਥਾਵਾਂ ਤੇ ਅਜਿਹੀਆਂ ਘਟਨਾਵਾਂ ਦੀ ਬਹੁਤ ਲੰਬੀ ਲਿਸਟ ਪਈ ਹੈ ਕਿ ਜਦੋਂ ਕੋਈ ਵੱਡੇ ਅਧਿਕਾਰੀ ਫੜੇ ਜਾਂਦੇ ਆ ਤਾਂ ਕਰੋੜਾਂ ਦੇ ਰੁਪਏ ਇਹਨਾਂ ਕੋਲੋਂ ਬਰਾਮਦ ਹੁੰਦੇ ਆ, ਕਰੋੜਾਂ 'ਚ ਰੁਪਏ ਬਰਾਮਦ ਹੁੰਦੇ ਆ। ਆਉਂਦੇ ਕਿੱਥੋਂ ਆ? ਅਸੀਂ ਲੀਡਰਾਂ ਨੂੰ ਤਾਂ ਕਹਿ ਲੈਂਦੇ ਆ, ਟੋਕ ਵੀ ਲੈਂਦੇ ਆ ਬਹੁਤ ਗੱਲਾਂ ਦੇ ਉੱਤੇ, ਪਰ ਕੀ ਅਫਸਰਸ਼ਾਹੀ ਨੂੰ, ਜਿਹਨੂੰ ਕਿਹਾ ਜਾਂਦਾ ਵੀ ਨੱਥ ਨਹੀਂ ਪੈ ਸਕਦੀ, ਕਿਸੇ 'ਚ ਕੋਈ ਹਿੰਮਤ ਹੈ? ਤੇ ਸੀਬੀਆਈ ਜਿਹਨੂੰ ਅਦਾਲਤਾਂ ਕਹਿੰਦੀਆਂ ਵੀ ਇਹ ਤੋਤਾ ਹੈ, ਪਿੰਜਰੇ ਦਾ, ਇਹੋ ਜਿਹੀਆਂ ਟਿੱਪਣੀਆਂ ਆਉਂਦੀਆਂ, ਜਿਹਨੂੰ ਵਿਰੋਧੀ ਧਿਰਾਂ ਕਹਿੰਦੀਆਂ ਕਿ ਇਹ ਕਠਪੁਤਲੀ ਆ, ਉਹ ਸੀਬੀਆਈ ਇੰਨੀ ਨਿਰਪੱਖ ਹੋ ਗਈ ਕਿ ਆਪਦੇ ਆਪ ਹੀ ਕਾਰਵਾਈ ਕਰਦੀ। ਕੀ ਇਸ ਮੁੱਦੇ ਦਾ ਸੰਬੰਧ ਨਵਨੀਤ ਚਤੁਰਵੇਦੀ ਦੇ ਨਾਲ ਹੈ, ਜਿਹੜਾ ਕਿ ਫਿਲਹਾਲ ਤਾਂ ਨਹੀਂ ਲੱਗਦਾ, ਜਾਂ ਫਿਰ ਦੋ ਹਜ਼ਾਰ ਸਤਾਈ ਦਾ ਪਿੜ ਮਗਨ ਲੱਗਿਆ ਤੇ ਵੱਖ-ਵੱਖ ਢੰਗਾਂ ਦੇ ਨਾਲ ਦੱਸਿਆ ਜਾ ਰਿਹਾ ਵੀ ਅਸੀਂ ਵੀ ਹਜੇ ਹੈਗੇ ਆ? ਮੇਰੇ ਨਾਲ ਗੱਲਬਾਤ ਕਰਨ ਦੇ ਲਈ ਤਰਲੋਚਨ ਸਿੰਘ ਲਾਲੀ ਨੇ ਗੱਲਬਾਤ ਕਰਨੀ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਜੀ, ਬਹੁਤ ਧੰਨਵਾਦ ਤੁਹਾਡਾ।
ਠੀਕ ਹੋ?
ਠੀਕ ਹੈ, ਚੜ੍ਹਦੀਆਂ ਕਲਾ।
ਆਪਾਂ ਨੂੰ ਪਤਾ ਪੂਰਾ ਪੰਜਾਬ ਇੱਧਰ ਧਿਆਨ ਆ ਹਨਾ ਇੱਕ ਦਾ। ਮੇਰਾ ਸਵਾਲ ਇੱਥੋਂ ਹੀ ਆਪਾਂ ਸ਼ੁਰੂ ਕਰਦੇ ਹਾਂ। ਜਦੋਂ ਵੀ ਕਿਸੇ ਆਈਪੀਐਸ ਅਧਿਕਾਰੀ ਦੀ ਕਿਤੇ ਵੀ ਗ੍ਰਿਫਤਾਰੀ ਹੋਈ ਹੈ ਪੂਰੇ ਭਾਰਤ ਦੇ ਵਿੱਚ, ਉਹ ਚਾਹੇ
ਹਾਂਜੀ, ਇਹ ਬਈ ਡੀਆਈਜੀ ਜੋ ਕਿ ਹਰਚਰਨ ਸਿੰਘ ਭੁੱਲਰ ਤੇ ਜਿਹਨੂੰ ਕਿ ਹੁਣ ਤੱਕ ਦੀ ਅਪਡੇਟ ਆ ਜਿਹੜੀ, ਜਿਹਦੇ ਵਿੱਚ ਬਹੁਤ ਵੱਡੀਆਂ ਗੱਲਾਂ ਦੇ ਖੁਲਾਸੇ ਹੋ ਜਾਂਦੇ ਆ। ਪੰਜ ਕਰੋੜ ਰੁਪਈਆ ਬਰਾਮਦ ਹੁੰਦਾ ਇਹਦੇ ਘਰੋਂ ਤੇ ਬਾਈ ਘੜੀਆਂ, ਮਹਿੰਗੀਆਂ ਘੜੀਆਂ ਤੇ ਮਹਿੰਗੀਆਂ ਗੱਡੀਆਂ ਇਹ ਆਈਆਂ ਕਿੱਥੋਂ, ਜਿਹਦੇ ਵਿੱਚ ਹੁਣ ਖਬਰ ਤੁਸੀਂ ਸੁਣੀ ਲਈ ਆ। ਜਿਹੜੀ ਹੁਣ ਤੱਕ ਦੀ ਅਪਡੇਟ ਸੀ ਤੁਹਾਡੇ ਨਾਲ ਸਾਂਝੀ ਜ਼ਰੂਰ ਕਰਨੀ। ਜਿੱਥੋਂ ਤੱਕ ਵੀਡੀਓ ਜਾਂਦੀ ਹੈ ਸ਼ੇਅਰ ਕਰਿਆ ਕਰੋ ਜੀ, ਚੈਨਲ ਨੂੰ ਸਬਸਕ੍ਰਾਈਬ ਕਰਦਿਆ ਕਰੋ ਤਾਂ ਕਿ ਆਪਣਾ ਨੋਟੀਫਿਕੇਸ਼ਨ ਪਾਉਂਦੇ। ਮਿਲਦੇ ਆ ਕੱਲ੍ਹ ਨੂੰ ਤੇ ਧੰਨਵਾਦ।